ਸਰੂਪ ਰਾਣੀ ਸਰਕਾਰੀ ਕੰਨਿਆ ਕਾਲਜ ਲੜਕੀਆਂ ਵਿੱਚ ਸਾਵੇਂ ਦਾ ਤਿਉਹਾਰ ਮਨਾਇਆ ਗਿਆ। ਪ੍ਰਿੰਸੀਪਲ ਡਾਕਟਰ ਪ੍ਰੋਫੈਸਰ ਦਲਜੀਤ ਕੌਰ ਦੀ ਅਗਵਾਈ ਵਿੱਚ ਮਨਾਏ ਗਏ ਸਾਵੇਂ ਦੇ ਪਰਵ ਵਿੱਚ ਲੜਕੀਆਂ ਨੇ ਆਪਣੇ ਪੰਜਾਬੀ ਵਿਰਸੇ ਦਾ ਸੰਬੰਧੀ ਕਈ ਗੱਲਾਂ ਕੀਤੀਆਂ। ਇਸ ਮੌਕੇ ਤੇ ਪੀਂਘਾਂ, ਚਰਖਾ ਅਤੇ ਪਿੰਡ ਦੇ ਵਾਤਾਵਰਣ ਦੇ ਦ੍ਰਿਸ਼ ਵੀ ਦਿਖਾਏ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਬੱਚੇ ਹਾਜ਼ਰ ਸਨ।
ਅੱਜ ਅਸੀਂ ਤੀਆਂ ਦਾ ਪ੍ਰੋਗਰਾਮ ਸਰੂਪ ਰਾਣੀ ਸਰਕਾਰੀ ਕਾਲਜ ਇਸਤਰੀਆਂ ਵਿਖੇ ਕਰਵਾ ਰਹੇ ਹਾਂ ਅਤੇ ਇਹਨੂੰ ਮਾਝੇ ਵਿੱਚ ਇਹਨੂੰ ਸਾਵੇਂ ਕਹਿੰਦੇ ਹੈਗੇ ਆ ਅਤੇ ਇਹ ਜਿਹੜਾ ਇਹ ਆਪਣੇ ਵਿਰਸੇ ਨਾਲ ਜੋੜਦੇ ਆ ਅਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਜਿਹੜੇ ਆ ਆਪਣੇ ਵਿਰਸੇ ਦੇ ਨਾਲ ਜੁੜੇ ਰਹਿਣ ਅਤੇ ਇਹ ਵਿਰਸਾ ਲੈ ਕੇ ਅੱਗੇ ਚੱਲਣ, ਇਸ ਤਰ੍ਹਾਂ ਹੀ ਖੁਸ਼ ਹੋਣ, ਸਾਰੇ ਇਕੱਠੇ ਰਲ ਕੇ ਜਿਹੜਾ ਇਹ ਤਿਉਹਾਰ ਮਨਾਉਣ, ਖੁਸ਼ੀਆਂ ਮਨਾਉਣ ਅਤੇ ਖੇੜਿਆਂ ਦਾ ਪੰਜਾਬ ਖਿੜਦਾ ਹੀ ਰਹੇ।
ਅੱਜ ਸਾਡੇ ਕਾਲਜ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਸਾਨੂੰ ਸਾਡੇ ਵਿਰਸੇ ਦੇ ਨਾਲ ਮਿਲਾਇਆ ਗਿਆ ਹੈ। ਨਾਲ ਸਾਡੇ ਜਿੱਦਾਂ ਫੋਕ Song ਹੁੰਦੇ ਨੇ, ਨਾਲ ਸਾਡੇ ਵਿਰਸੇ ਦੇ ਜਿੱਦਾਂ ਚਰਖਾ, ਸਾਡੇ ਜੋ ਤੀਆਂ ਦੇ ਤਿਉਹਾਰ ਦੇ ਵਿੱਚ ਮੇਨ ਚੀਜ਼ ਹੁੰਦੀ ਹੈ, ਜਿੱਦਾਂ ਚਰਖਾ ਹੋ ਗਿਆ, ਗਾਣੇ ਹੋ ਗਏ, ਮਿਊਜ਼ਿਕ ਹੋ ਗਿਆ, ਗਿੱਧਾ ਹੋ ਗਿਆ, ਇਹ ਸਭ ਸਾਰੀ ਚੀਜ਼ਾਂ ਐਕਟੀਵਿਟੀਜ਼ ਕਰਾਈਆਂ ਗਈਆਂ ਕਾਲਜ ਵੱਲੋਂ। ਨਾਲੇ ਜਿੱਦਾਂ ਸਾਡੀ ਡੈਕੋਰੇਸ਼ਨ ਹੋਈ ਹੋਈ ਕਾਲਜ ਦੇ ਵਿੱਚ, ਜੋ ਵਿਰਾਸਤ ਦੀਆਂ ਚੀਜ਼ਾਂ ਹੁੰਦੀਆਂ ਸਾਡੀਆਂ ਪੰਜਾਬ ਦੀਆਂ, ਉਹ ਸਭ ਨਾਲ ਸਾਨੂੰ ਜਾਣੂ ਕਰਾਇਆ ਗਿਆ ਅੱਜ।
ਪੀਂਘਾਂ ਝੂਲੀਆਂ ਜੀ।
ਪੀਂਘਾਂ, ਹਾਂਜੀ, ਝੂਲੀਆਂ, ਪੀਂਘਾਂ ਝੂਲੀਆਂ। ਅੱਜ ਟੀਚਰਸ ਵੀ ਸਾਡੇ ਨਾਲ ਸਾਰੇ ਸ਼ਾਮਿਲ ਹੋਏ ਅੱਜ।
ਜੋ ਕਿ ਸਾਡੇ ਸੱਭਿਆਚਾਰ ਦੇ ਨਾਲ ਸਾਨੂੰ ਮਿਲਾਉਂਦਾ ਅਤੇ ਇਹ ਬਹੁਤ ਹੀ ਵਧੀਆ ਤਿਉਹਾਰ ਹੈ। ਬਹੁਤ ਵਿਰਲੇ ਵਿਰਲੇ ਸਕੂਲਾਂ ਦੇ ਵਿੱਚ ਮਨਾਇਆ ਜਾ ਰਿਹਾ, ਪਰ ਸਾਡਾ ਜਿਹੜਾ ਕਾਲਜ ਹੈ, ਸਰੂਪ ਰਾਣੀ ਗੌਰਮੈਂਟ ਕਾਲਜ for women, ਇਹ ਸਾਨੂੰ ਮੌਕਾ ਦੇ ਰਿਹਾ ਸਾਨੂੰ ਆਪਣੇ ਵਿਰਸੇ ਦੇ ਨਾਲ ਮਿਲਣ ਲਈ, ਸਾਨੂੰ ਮਿਲਾ ਰਿਹਾ ਸਾਡੇ ਵਿਰਸੇ ਦੇ ਨਾਲ ਅਤੇ ਬਹੁਤ ਅੱਛਾ ਲੱਗ ਰਿਹਾ। ਮੈਨੂੰ ਲੱਗਦਾ ਹੈ ਕਿ ਹਰ ਇੱਕ ਨੌਜਵਾਨ, ਜੋ ਵੀ ਲੜਕੀ ਹੈ ਜਾਂ ਜੋ ਵੀ ਲੜਕਾ ਹੈ, ਉਸਨੂੰ ਆਪਣੇ ਸਿਰਫ ਆਪਣੇ ਆਪ ਨੂੰ ਸਿਰਫ ਮੋਬਾਇਲ ਫੋਨ ਤੱਕ ਨਹੀਂ ਸੀਮਿਤ ਰੱਖਣਾ ਚਾਹੀਦਾ, ਆਪਣੇ ਵਿਰਸੇ ਨੂੰ ਵੀ ਜਾਣਨ ਦੀ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ ਥਰੂ ਮੋਬਾਇਲ ਫੋਨਸ ਔਰ ਥਰੂ ਇੰਟਰਨੈਟ। ਸੋ ਸਾਡਾ ਸਕੂਲ ਜਿਹੜਾ, ਸਾਡਾ ਕਾਲਜ ਜਿਹੜਾ, ਸਾਨੂੰ ਮੌਕਾ ਦੇ ਰਿਹਾ ਹੈ।
ਕਾਲਜ ਵਿੱਚ ਸਾਨੂੰ ਟੀਚਰਸ ਵੱਲੋਂ ਇੱਕ ਸਰਪ੍ਰਾਈਜ਼ ਜਿਹਾ ਦਿੱਤਾ ਗਿਆ ਹੈ, ਕਿਉਂਕਿ ਜਦੋਂ ਤੱਕ ਅਸੀਂ ਛੋਟੇ ਸੀ, ਅਸੀਂ ਇਹ ਸਾਰਾ ਕੁਝ ਪਿੰਡਾਂ ਵਿੱਚ ਦੇਖਦੇ ਸੀ। ਹੁਣ ਕਾਫੀ ਟਾਈਮ ਬਾਅਦ ਸਾਨੂੰ ਮਤਲਬ ਕਾਲਜ ਦੇ ਵਿੱਚ ਆ ਕੇ ਸਭ ਕੁਝ ਸਾਨੂੰ ਕਲਚਰ ਦੇਖਣ ਨੂੰ ਮਿਲ ਰਿਹਾ ਹੈ। ਇੱਥੇ ਅਸੀਂ ਚਰਖਾ ਦੇਖ ਸਕਦੇ ਹਾਂ, ਜਿਹੜਾ ਕਿ ਕਾਫੀ ਟਾਈਮ ਪਹਿਲੇ ਅਸੀਂ ਦੇਖਿਆ ਸੀ, ਔਰ ਬਹੁਤ ਅੱਛਾ ਲੱਗ ਰਿਹਾ ਕਿ ਸਾਨੂੰ ਸਾਡਾ ਕਲਚਰ ਪੁਰਾਣਾ ਜਿਹੜਾ ਉਹ ਯਾਦ ਆ ਰਿਹਾ ਹੈ।
ਗੌਰਮੈਂਟ ਕਾਲਜ ਸਰੂਪ ਰਾਣੀ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆ ਸਟੂਡੈਂਟ ਨੇ ਆਖਿਆ ਕਿ ਇੱਕ ਚੰਗਾ ਉਪਰਾਲਾ ਕਾਲਜ ਵੱਲੋਂ ਕੀਤਾ ਗਿਆ ਹੈ, ਉਹਨਾਂ ਨੂੰ ਜਿਹੜੇ ਆਪਣੇ ਵਿਰਸੇ ਨਾਲ ਜੋੜਨ ਦਾ ਕੰਮ ਕੀਤਾ ਇੱਕ ਵਧੀਆ ਉਪਰਾਲਾ ਹੈ। ਉਹਨਾਂ ਨੇ ਆਖਿਆ ਕਿ ਨੌਜਵਾਨ ਪੀੜ੍ਹੀ ਨੂੰ ਆਪਣੇ ਵਿਰਸੇ ਨਾਲ ਜੁੜੇ ਰਹਿਣਾ ਚਾਹੀਦਾ ਹੈ, ਤਾਂ ਜੋ ਆਉਣ ਵਾਲੀ ਪੀੜ੍ਹੀਆਂ ਨੂੰ ਪਤਾ ਲੱਗੇ ਕਿ ਆਪਣਾ ਵਿਰਸਾ ਕੀ ਹੁੰਦਾ ਹੈ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।